ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਨਾਲ, ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ Fateh Travel Vlog ਤੇ। ਤੇ ਨਵੀਂ ਸਵੇਰ ਤੇ ਨਵਾਂ ਵਲੌਗ ਲੈ ਕੇ ਹਾਜ਼ਰ ਹੋਏ ਹਾਂ। ਤੇ ਇਸ ਵੇਲੇ ਅਸੀਂ ਖੜੇ ਹਾਂ ਇਸ ਟਾਈਮ ਜਨਕਪੁਰੀ ਈਸਟ ਮੈਟਰੋ ਸਟੇਸ਼ਨ ਦੇ ਲਾਗੇ, ਤੇ ਈਸਟ ਮੈਟਰੋ ਸਟੇਸ਼ਨ ਦੇ ਲਾਗੇ ਆਪਣਾ ਥੋੜਾ ਜਿਹਾ ਅੱਡਾ ਬਣਿਆ ਹੋਇਆ ਬਹਿਣ ਵਾਸਤੇ, ਜਿੱਥੇ ਬੈਠੀ ਦਾ ਯਾਰਾਂ ਦੋਸਤਾਂ ਨਾਲ। ਤੇ ਅੱਜ ਇੱਥੋਂ ਹੀ ਵਲੌਗ ਸ਼ੁਰੂ ਕਰਨ ਲੱਗੇ ਹਾਂ, ਨਵੀਂ ਵੀਡੀਓ। ਤੇ ਨਵਾਂ ਹੀ ਇੱਕ ਜਗ੍ਹਾ ਪਤਾ ਕੀਤੀ ਹੈ, ਲੱਭੀ ਹੈ, ਉਸੇ ਨੂੰ ਐਕਸਪਲੋਰ ਕਰਨ ਚੱਲੇ ਹਾਂ। ਤੇ ਇੱਥੇ ਹਸਤਾਲ ਗਾਉਂ ਪੈਂਦਾ ਉੱਤਮ ਨਗਰ ਦੇ ਅੰਦਰ, ਜਿੱਥੇ ਅਸੀਂ ਖੜੇ ਹਾਂ। ਇੱਥੋਂ ਦੀ ਹੱਦ ਤੋਂ ਹੱਦ 5 ਕਿਲੋਮੀਟਰ ਦੀ ਰੇਂਜ ਤੇ ਹੋਏਗਾ। ਤੇ ਕਿਹਾ ਜਾਂਦਾ ਵੀ ਉੱਥੇ ਇੱਕ ਛੋਟਾ ਜਿਹਾ ਕੁਤੁਬ ਮੀਨਾਰ ਵੀ ਬਣਿਆ। ਤੇ ਆਓ ਅੱਜ ਐਕਸਪਲੋਰ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਨਵਾਂ ਇਤਿਹਾਸ। ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਇਹੋ ਜਿਹੀ ਵੀਡੀਓ ਪਸੰਦ ਆਉਣਗੀਆਂ ਤੇ ਤੁਸੀਂ ਐਪਰੀਸ਼ੀਏਟ ਵੀ ਕਰੋਗੇ। ਤੁਸੀਂ ਮੇਰੀ ਪਹਿਲਾਂ ਵੀਡੀਓ ਨੂੰ ਵੀ ਕਾਫੀ ਪਿਆਰ ਦਿੱਤਾ ਤੇ ਮੈਨੂੰ ਤੁਹਾਡੇ ਪਿਆਰ ਦਾ ਤੇ ਸਪੋਰਟ ਦਾ ਇਸ ਤਰ੍ਹਾਂ ਹੀ ਲੋੜ ਹੈ। ਤੇ ਬਾਕੀ ਚਲੋ ਅੱਜ ਚੱਲਦੇ ਹਾਂ ਤੇ ਹਸਤਾਲ ਵਿਲੇਜ, ਬਾਰਾਦਰੀ ਗਾਉਂ ਦੇ ਅੰਦਰ, ਬਾਰਾਦਰੀ ਵਿਲੇਜ ਕਿਹਾ ਜਾਂਦਾ ਉਹਨੂੰ, ਬਾਰਾਦਰੀ ਵਿਲੇਜ ਜਾਂ ਹਸਤਾਲ ਵਿਲੇਜ ਕਹਿ ਲਓ ਜਾਂ ਮਿਨੀ ਕੁਤੁਬ ਮੀਨਾਰ ਕਹਿ ਲਓ। ਤੇ ਆਓ ਅੱਜ ਚੱਲਦੇ ਹਾਂ, ਦਰਸ਼ਨ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਦਰਸ਼ਨ ਕੀ ਕਰਨੇ, ਮਤਲਬ ਐਸਾ ਐਕਸਪਲੋਰ ਕਰਦੇ ਹਾਂ, ਕਿਉਂਕਿ ਦਰਸ਼ਨ ਤਾਂ ਇੱਥੇ ਗੁਰਦੁਆਰੇ ਵਗੈਰਾ ਜਾਂ ਮੰਦਿਰ ਵਗੈਰਾ 'ਚ ਹੁੰਦੇ ਨੇ, ਬਟ ਇਹ ਕੋਈ ਅੱਛੀ ਜਿਹੀ ਜਗ੍ਹਾ ਬਣੀ ਹੋਈ ਹੈ। ਬਾਕੀ ਉੱਥੇ ਦਾ ਇਤਿਹਾਸ ਉੱਥੇ ਜਾ ਕੇ ਪਤਾ ਕਰਦੇ ਹਾਂ ਤੇ ਜੋ ਵੀ ਹਿਸਟਰੀ ਰਹੇਗੀ ਉਹ ਤੁਹਾਨੂੰ ਦਿਖਾ ਦਿੰਦਾ ਤੇ ਨਾਲ ਦੇ ਨਾਲ ਹੀ ਤੁਹਾਨੂੰ ਰਸਤੇ ਤੋਂ ਵੀ ਜਾਣੂ ਕਰਾਉਣਾ। ਤੇ ਜਿੱਥੋਂ ਮੈਂ ਖੜਾ ਇੱਥੋਂ ਦੀ 5 ਕਿਲੋਮੀਟਰ ਦੀ ਰੇਂਜ ਤੇ ਹੀ ਹੈ ਤੇ ਸ਼ਾਹਜਹਾਂ ਤੋਂ ਰਿਲੇਟਡ ਜਗ੍ਹਾ ਦੱਸੀ ਜਾ ਰਹੀ ਹੈ। ਬਾਕੀ ਉਹ ਉੱਥੇ ਜਾ ਕੇ ਆਪਾਂ ਐਕਸਪਲੋਰ ਕਰਦੇ ਹਾਂ ਉਸ ਜਗ੍ਹਾ ਨੂੰ ਤੇ ਉਹਦੇ ਇਤਿਹਾਸ ਬਾਰੇ ਜਾਣਦੇ ਹਾਂ। ਤੇ ਆਓ ਚਲੀਏ ਤੇ ਟਰੈਵਲ ਸ਼ੁਰੂ ਕਰਦੇ ਹਾਂ। ਸ਼ੁਰੂ ਕਰਦੇ ਹਾਂ ਅਸੀਂ ਸਫ਼ਰ ਤੇ ਅਸੀਂ ਚੱਲਦੇ ਹਾਂ, ਹਸਤਾਲ ਵਿਲੇਜ ਜਾ ਰਹੇ ਹਾਂ। ਤੇ ਹਸਤਾਲ ਵਿਲੇਜ ਜਾਂਦੇ ਹੋਏ ਤੇ ਰਸਤੇ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਉੱਤਮ ਨਗਰ ਈਸਟ ਮੈਟਰੋ ਸਟੇਸ਼ਨ ਤੋਂ ਆਪਣੀ ਜਿਹੜੇ ਟਰੈਵਲ ਜਿਹੜਾ ਆਪਣਾ ਸ਼ੁਰੂ ਕੀਤਾ ਤੇ ਹੁਣ ਅਸੀਂ ਜਾ ਰਹੇ ਹਾਂ ਉੱਤਮ ਨਗਰ ਵੱਲ ਨੂੰ। ਤੇ ਇੱਥੋਂ 5 ਕਿਲੋਮੀਟਰ ਦੂਰ ਹੈ, ਜ਼ਿਆਦਾ ਦੂਰ ਵੀ ਨਹੀਂ ਹੈ, 5 ਤੋਂ 7 ਕਿਲੋਮੀਟਰ ਦੀ ਰੇਂਜ ਵਿੱਚ ਹੈ। ਹਾਂ, ਥੋੜਾ ਟ੍ਰੈਫਿਕ ਭਰਿਆ ਰਸਤਾ ਜ਼ਰੂਰ ਰਹੇਗਾ। ਤੇ ਆਪਾਂ ਹੁਣ ਇਸ ਵੇਲੇ ਨਾਲ ਉਸ ਪਾਸੇ ਜਾ ਰਹੇ ਹਾਂ। ਬਾਕੀ ਉੱਥੇ ਦੀ ਹਿਸਟਰੀ ਉੱਥੇ ਜਾ ਕੇ ਹੀ ਦਿਖਾਵਾਂਗੇ ਤੇ ਦੱਸਾਂਗੇ ਵੀ ਕੀ ਹਿਸਟਰੀ ਹੈ। ਤੇ ਸ਼ਾਹਜਹਾਂ ਤੋਂ ਰਿਲੇਟਡ ਹੈ ਹਿਸਟਰੀ ਦੱਸੀ ਜਾ ਰਹੀ ਹੈ। ਤੇ ਬਾਕੀ ਉੱਥੇ ਜਾ ਕੇ ਪਤਾ ਕਰਦੇ ਹਾਂ ਕੀ ਹਿਸਟਰੀ ਹੈ, ਕਿਵੇਂ ਰਹੇਗਾ ਔਰ ਕਿਸ ਤਰ੍ਹਾਂ ਦਾ ਰਸਤਾ ਹੈ ਤੇ ਕਿੰਨਾ ਟਾਈਮ ਲੱਗ ਜਾਂਦਾ ਹੈ ਜਾਣ। ਸੋ ਆਓ ਸਫ਼ਰ ਕਰਦੇ ਹਾਂ ਨਾਲ ਨਾਲ।
ਲੋ ਜੀ, ਅਸੀਂ ਐਂਟਰ ਕਰ ਗਏ ਹਾਂ ਇਸ ਵੇਲੇ ਹਸਤਾਲ ਗਾਉਂ ਦੇ ਅੰਦਰ ਤੇ ਹਸਤਾਲ ਗਾਉਂ ਆ ਗਿਆ। ਸੈਂਟਰਲ ਸਕੂਲ ਹੈ ਹਸਤਾਲ ਗਾਉਂ ਦਾ। ਤੇ ਹੁਣ ਹਸਤਾਲ ਗਾਉਂ ਤੋਂ ਬਾਅਦ ਇੱਥੋਂ ਸਿੱਧਾ ਹੀ ਜਾਣਾ ਸੀ ਤੇ ਥੋੜੀ ਹੀ ਦੂਰੀ ਤੇ ਹੈ, ਜ਼ਿਆਦਾ ਦੂਰ ਹੈ ਨਹੀਂ। ਬਾਕੀ ਉੱਥੇ ਪਹੁੰਚਦੇ ਹਾਂ, ਫਿਰ ਪਹੁੰਚ ਕੇ ਦੱਸਦੇ ਹਾਂ ਕਿ ਉੱਥੇ ਦਾ ਕੀ ਇਤਿਹਾਸ ਹੈ ਤੇ ਨਾਲੇ ਤੁਹਾਨੂੰ ਵਿਜ਼ਿਟ ਕਰਾਉਂਦੇ ਹਾਂ। ਨਵੀਂ ਜਗ੍ਹਾ ਐਕਸਪਲੋਰ ਕੀਤੀ ਹੈ ਤੇ ਬਹੁਤ ਅੱਛੀ ਜਗ੍ਹਾ ਤੇ ਇਹ ਨਵੀਂ ਜਗ੍ਹਾ ਐਕਸਪਲੋਰ ਕਰ ਰਹੇ ਹਾਂ। ਅੱਜ ਫਸਟ ਟਾਈਮ ਅਸੀਂ ਵੀ ਵਿਜ਼ਿਟ ਕਰ ਰਹੇ ਹਾਂ ਇੱਥੇ ਤੇ ਬਾਕੀ ਕਿੱਦਾਂ ਦਾ ਰਹੇਗਾ ਇੱਥੇ ਦਾ ਸਫ਼ਰ, ਉਹ ਸਭ ਵੀ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ। ਤੇ ਰਸਤਾ ਅਸੀਂ ਤੁਹਾਨੂੰ ਦਿਖਾਈ ਦਿੱਤਾ ਤੇ ਰਸਤਾ ਠੀਕ ਹੈ, ਥੋੜਾ ਬਹੁਤ ਟ੍ਰੈਫਿਕ ਹੈਗਾ। ਤੇ ਬਾਕੀ ਅੱਜ ਅਸੀਂ ਨਿਕਲੇ ਤਾਂ ਇਸ ਕਰਕੇ ਸੀਗੇ ਕਿ ਵੀ ਮੌਸਮ ਸਾਫ ਸੁਥਰਾ ਹੈ ਤੇ ਥੋੜਾ ਜਿਹਾ ਠੰਡਾ ਮੌਸਮ ਹੈ, ਬਟ ਥੋੜੀ ਧੁੱਪ ਹੋਣ ਕਰਕੇ ਥੋੜਾ ਜਿਹਾ ਹੋ ਗਿਆ। ਤੇ ਹੁਣ ਅਸੀਂ ਐਂਟਰ ਕਰ ਗਏ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪਲੇਸ ਵੈਸੇ ਦਾ ਕਿਸ ਤਰ੍ਹਾਂ ਪਲੇਸ ਹੈ। ਇਹ ਗਲੀ ਦੇ ਅੰਦਰ ਐਂਟਰ ਕਰ ਗਏ ਹਾਂ ਤੇ ਇੱਥੇ ਦੀ ਅੱਗੇ ਜਾ ਕੇ ਹੈ ਤੇ ਆਓ ਅੱਗੇ ਅਸੀਂ ਵਿਜ਼ਿਟ ਕਰਦੇ ਹਾਂ। ਸੋ ਫਾਈਨਲੀ ਅਸੀਂ ਪਹੁੰਚ ਗਏ ਸੀਗੇ ਉੱਤਮ ਨਗਰ ਹਸਪਤਾਲ 'ਚ, ਹਸਪਤਾਲ ਵਿਲੇਜ, ਜਿਹੜਾ ਉਹ ਸ਼ਾਹਜਹਾਂ ਦਾ ਬਣਿਆ ਹੋਇਆ ਜਿਹੜਾ ਸ਼ਿਕਾਰਗਾਹ ਸੀ, ਉਹਨੂੰ ਵੇਖਣ ਪਹੁੰਚੇ ਸੀ ਅਸੀਂ। ਤੇ ਅਸੀਂ ਇੱਥੇ ਪਹੁੰਚ ਗਏ ਆ, ਥੋੜ੍ਹਾ ਜਿਹਾ ਲੱਭਣਾ ਪਿਆ। ਤੇ ਆਓ ਤੁਹਾਨੂੰ ਰਸਤਾ ਦਿਖਾ ਦਿੰਦੇ ਕਿੱਥੋਂ ਦੀ ਐਂਟਰੀ ਕਿੱਦਾਂ। ਇਹ ਜੋ ਰਸਤਾ ਦੇਖ ਰਹੇ ਹੋ, ਇਹ ਅੰਦਰ ਨੂੰ ਆਉਂਦਾ ਹੈ ਹਸਤਾਲ ਵਿਲੇਜ ਤੋਂ। ਤੇ ਹਸਤਾਲ ਵਿਲੇਜ ਤੋਂ ਅੰਦਰ ਆ ਕੇ ਤੇ 300 ਮੀਟਰ ਅੰਦਰ ਆ ਕੇ ਇਹ ਬੋਰਡ ਲੱਗਾ ਦਿਖਦਾ ਪ੍ਰਾਚੀਨ ਸ਼ਿਵ ਮੰਦਿਰ, ਤੇ ਇਸੇ ਗਲੀ ਦੇ ਅੰਦਰ ਜਾਣਾ। ਇਸ ਗਲੀ ਦੇ ਅੰਦਰ ਐਂਟਰ ਕਰਕੇ ਤੇ ਤੁਸੀਂ ਦੇਖ ਸਕਦੇ ਹੋ, ਇਹ ਪ੍ਰਾਚੀਨ ਸ਼ਿਵ ਮੰਦਿਰ ਦਾ ਬੋਰਡ ਹੈ। ਇਸ ਸਾਈਡ ਪ੍ਰਾਚੀਨ ਸ਼ਿਵ ਮੰਦਿਰ ਬਣਿਆ ਹੋਇਆ। ਇਹ ਸਾਹਮਣੇ ਤੁਸੀਂ ਬਿਲਡਿੰਗ ਦੇਖ ਸਕਦੇ ਹੋ। ਇਹ ਬਿਲਡਿੰਗ ਜਿਹੜੀ ਹੈ, ਇਹੀ ਪੁਰਾਤਨ ਬਿਲਡਿੰਗ ਹੈ। ਤੇ ਇੱਥੇ ਜਾਣ ਵਾਸਤੇ ਰਸਤਾ ਜਿਹੜਾ ਉਹ ਇਸ ਪਾਸੇ ਦੀ ਐਂਟਰੀ ਕਰਦੇ ਆ ਆਪਾਂ, ਬਿਲਕੁਲ ਮੰਦਿਰ ਦੇ ਸਾਹਮਣੇ ਹੀ। ਤੇ ਅੱਗੇ ਜਾ ਕੇ ਇਸ ਹੱਥ ਨੂੰ ਮੁੜ ਕੇ ਨਾਲ ਹੀ ਉੱਪਰ ਰਸਤਾ ਹੈ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਦੱਸਦੇ ਹਾਂ ਇੱਥੇ ਦੇ ਇਤਿਹਾਸ ਬਾਰੇ। ਸੋ ਇਹ ਸੀ ਉਹ ਜਗ੍ਹਾ। ਦੇਖੋ, ਇਹ ਪੁਰਾਣੀ ਜਗ੍ਹਾ ਹੈ, ਪੁਰਾਣੀ ਬਿਲਡਿੰਗ ਹੈ ਤੇ ਇੱਥੋਂ ਐਂਟਰੀ ਹੈ ਤੇ ਨਾਲ ਹੀ ਇੱਧਰੋਂ ਗਲੀ ਆ ਰਹੀ ਹੈ। ਉਹ ਬਾਹਰ ਗਲੀ ਚੋਂ ਆਉਂਦੇ ਆ ਤੇ ਮੈਂ ਬਾਅਦ ਚੋਂ ਦਿਖਾਉਂਦਾ ਉਹ ਵੀ। ਤੇ ਇੱਥੋਂ ਐਂਟਰੀ ਹੈ, ਇੱਥੋਂ ਐਂਟਰੀ ਕਰਾਂਗੇ ਤੇ ਸਾਹਮਣੇ ਇਹ ਮੰਦਿਰ ਹੈ, ਠੀਕ ਹੈ, ਪੁਰਾਤਨ ਮੰਦਿਰ ਵੀ ਹੈ। ਤੇ ਇਹ ਮੰਦਿਰ ਦੇ ਨਾਲ ਹੀ ਇਹ ਰਸਤਾ ਜਾ ਰਿਹਾ, ਛੋਟਾ ਜਿਹਾ ਰਸਤਾ ਹੈ ਬਿਲਕੁਲ। ਤੇ ਆਓ ਦੇਖਦੇ ਹਾਂ, ਥੋੜ੍ਹੀ ਜਿਹੀ ਜਗ੍ਹਾ ਉਸ ਤਰੀਕੇ ਲੱਗ ਰਹੀ ਹੈ। ਪੁਰਾਣੀ ਬਿਲਡਿੰਗ ਹੈ, ਦੇਖੋ, ਉਸ ਪੁਰਾਣੀ ਟਾਈਮ ਦੀ ਹੀ ਇੱਟਾਂ ਲੱਗੀਆਂ ਹੋਈਆਂ ਨੇ ਤੇ ਪੁਰਾਣੇ ਟਾਈਮ ਦੀ ਹੀ ਬਿਲਡਿੰਗ ਹੈ। ਸੋ ਇਹ ਰਸਤਾ ਹੈ, ਥੋੜ੍ਹਾ ਜਿਹਾ ਰਸਤਾ ਇਸ ਤਰੀਕੇ ਦਾ, ਤਾਂ ਦੇਖਦੇ ਜਾਣਾ ਪੈਣਾ। ਇਹ ਇਸ ਤਰ੍ਹਾਂ ਦੀ ਬਿਲਡਿੰਗ ਹੈ ਪੁਰਾਣੀ ਤੇ ਤੁਸੀਂ ਦੇਖ ਸਕਦੇ ਹੋ ਕਾਫੀ ਪੁਰਾਣੀ ਹੈ। ਔਰ ਕਿਹਾ ਜਾਂਦਾ ਹੈ ਹਿਸਟੋਰੀਕਲ ਜਿਹੜੀ ਹੈ, ਇਹਦਾ ਇਤਿਹਾਸ ਜੁੜਦਾ ਸ਼ਾਹਜਹਾਂ ਦੇ ਨਾਲ। ਸ਼ਾਹਜਹਾਂ ਨੇ ਇਸ ਨੂੰ ਸ਼ਿਕਾਰਗਾਹ ਬਣਾਇਆ ਸੀ ਇੱਥੇ ਤੇ ਸ਼ਿਕਾਰਗਾਹ ਜਿਹੜੀ ਬਣੀ ਸੀਗੀ ਤੇ ਉਸ ਵੇਲੇ ਇੱਥੇ ਸ਼ਿਕਾਰ ਕਰਨ ਵਾਸਤੇ ਆਉਂਦਾ ਸੀ। ਪੁਰਾਣਾ ਆਰਕੀਟੈਕਚਰ ਹੈ, ਤੁਸੀਂ ਦੇਖ ਸਕਦੇ ਹੋ, ਅੱਜ ਵੀ ਉੱਦਾਂ ਹੀ ਪੁਰਾਣਾ ਖੜ੍ਹਾ। ਸਾਂਭ ਸੰਭਾਲ ਨਹੀਂ ਹੋ ਪਾਈ, ਮੇਬੀ ਗੌਰਮੈਂਟ ਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਬਟ ਸਾਂਭ ਸੰਭਾਲ ਨਹੀਂ ਕੀਤੀ ਹੈ ਗੌਰਮੈਂਟ ਨੇ। ਤੇ ਇੱਦਾਂ ਹੀ ਬਿਲਡਿੰਗ ਹੈਗੀ ਹੈ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣੀ ਬਿਲਡਿੰਗ ਅੱਜ ਵੀ ਆਰਕੀਟੈਕਚਰ ਉੱਦਾਂ ਦਾ ਉੱਦਾਂ ਹੀ ਖੜ੍ਹਾ। ਕਾਫੀ ਵੱਡੀ ਬਿਲਡਿੰਗ ਹੈ, ਤੁਸੀਂ ਦੇਖ ਸਕਦੇ ਹੋ, ਪੁਰਾਣੇ ਉਸੇ ਵੇਲੇ ਦੀ ਹੈ ਔਰ ਸ਼ਾਹਜਹਾਂ ਨੇ ਇਹਨੂੰ ਬਣਵਾਇਆ ਸੀ ਤੇ ਸ਼ਾਹਜਹਾਂ ਇੱਥੇ ਸ਼ਿਕਾਰ ਕਰਨ ਵਾਸਤੇ ਆਉਂਦਾ ਸੀ। ਤੇ ਤੁਸੀਂ ਦੇਖ ਸਕਦੇ ਹੋ, ਇਹ ਬਿਲਡਿੰਗ ਅੱਜ ਸੁਨਸਾਨ ਪਈ ਹੈ, ਕੋਈ ਇੱਥੇ ਆਉਂਦਾ ਜਾਂਦਾ ਨਹੀਂ ਹੈ। ਮਤਲਬ ਉਹ ਆਉਣਾ ਜਾਣਾ ਤਾਂ ਕਿਆ ਹੀ ਹੈ ਕਿਸੇ ਨੇ। ਥੋੜ੍ਹਾ ਜਿਹਾ ਲੋਕਾਂ ਦੇ ਘਰਾਂ ਦੇ ਵਿੱਚ ਦਬ ਕੇ ਜਿਹੀ ਰਹਿ ਗਈ ਹੈ, ਲੋਕਾਂ ਨੇ ਕਬਜ਼ੇ ਵੀ ਕਰ ਲਏ ਜ਼ਮੀਨ 'ਤੇ। ਬਾਕੀ ਤੁਸੀਂ ਇਹ ਦੇਖ ਸਕਦੇ ਹੋ ਕਿ ਬਣਾਵਟ ਕਿੰਨੀ ਪਿਆਰੀ ਹੈ ਉਸ ਵੇਲੇ ਦੀ। ਤੇ ਇਸ ਬਿਲਡਿੰਗ ਨੂੰ ਤੁਸੀਂ ਦੇਖ ਸਕਦੇ ਹੋ ਤੇ ਸ਼ਾਹਜਹਾਂ ਦੇ ਨਾਲ ਮਿਲਦਾ ਜੁਲਦਾ ਇਹਦਾ ਹਿਸਟੋਰੀਕਲ ਜਿਹੜਾ ਹੈਗਾ। ਤੇ ਇਹ ਇੱਕ ਪਿੱਛੇ ਉਤਰਦਾ ਰਸਤਾ ਜਾਂ ਸੁਰੰਗ ਹੈ ਜੋ ਵੀ, ਠੀਕ ਹੈ, ਅੱਜ ਬੰਦ ਹੋ ਗਈ ਹੈ। ਤੇ ਇਹ ਸੁਰੰਗ ਪਿੱਛੇ ਨੂੰ ਜਾਂਦੀ ਹੈ ਤੇ ਅੱਜ ਵੀ ਪੁਰਾਣੀ ਹੀ ਬਿਲਡਿੰਗ ਬਣੀ ਹੋਈ ਹੈ ਨਹੀਂ, ਔਰ ਇਹਦਾ ਇੰਨਾ ਕੁ ਹਿੱਸਾ ਬਚਿਆ। ਮੇਬੀ ਗੌਰਮੈਂਟ ਨੂੰ ਇਹਨੂੰ ਸੰਭਾਲਣਾ ਚਾਹੀਦਾ, ਬਟ ਗੌਰਮੈਂਟ ਨੇ ਇਹਨੂੰ ਸੰਭਾਲਿਆ ਨਹੀਂ ਹੈ। ਤੇ ਬਹੁਤ ਹੀ ਸੋਹਣੀ ਬਿਲਡਿੰਗ ਬਣੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ, ਇਹ ਅੱਜ ਵੀ ਮਜ਼ਬੂਤ ਉਸੇ ਤਰੀਕੇ ਹੀ ਖੜ੍ਹੇ ਆ ਥੰਮ੍ਹ ਉਸ ਵੇਲੇ ਦੇ, ਔਰ ਸ਼ਾਹਜਹਾਂ ਦੇ ਵੇਲੇ ਦੇ ਹੀ ਇਹ ਥੰਮ੍ਹ ਬਣੇ ਹੋਏ ਨੇ। ਤੇ ਉਹਨੇ ਇੱਥੇ ਇਹ ਸੁੰਦਰ ਸ਼ਿਕਾਰਗਾਹ ਬਣਾਈ ਸੀ ਤੇ ਲਾਗੇ ਹੀ ਇੱਥੇ ਸ਼ਾਇਦ ਕੋਈ ਮੀਨਾਰ ਵੀ ਆ, ਉਹਦਾ ਵੀ ਪਤਾ ਕਰਦੇ ਹਾਂ ਤੇ ਉਹ ਮੀਨਾਰ ਵੀ ਦੇਖਦੇ ਹਾਂ ਤੇ ਉਸ ਮੀਨਾਰ ਬਾਰੇ ਵੀ ਪਤਾ ਕਰਦੇ ਹਾਂ। ਜੇ ਉਹ ਮੀਨਾਰ ਦਾ ਵੀ ਪਤਾ ਲੱਗ ਸਕੇ ਤੇ ਉਸ ਮੀਨਾਰ 'ਤੇ ਵੀ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ। ਤੇ ਇਹ ਉਸ ਵੇਲੇ ਦਾ ਕੁਛ ਢਾਂਚਾ ਜਿਹੜਾ ਬਚਿਆ, ਬਸ ਇੰਨਾ ਕੁ ਹੀ ਬਚਿਆ, ਬਾਕੀ ਤਾਂ ਲੋਕਾਂ ਨੇ ਕਬਜ਼ਾ ਕਰ ਲਿਆ।
ਸੋ ਮੇਰੀ ਗੌਰਮੈਂਟ ਅੱਗੇ ਇਹੀ ਅਪੀਲ ਹੈ ਕਿ ਇਹਨੂੰ ਸੰਭਾਲਣਾ ਚਾਹੀਦਾ। ਇਹ ਪੁਰਾਣਾ ਪੁਰਾਤਨ ਧਰੋਹਰ ਹੈ ਸਾਡੇ ਦੇਸ਼ ਦੀ ਅਤੇ ਇਹਨੂੰ ਬਚਾਉਣਾ ਵੀ ਚਾਹੀਦਾ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਮਤਲਬ ਨਕਸ਼ਾ ਬਣਾਇਆ ਸੀਗਾ ਔਰ ਪੁਰਾਣੀ ਇੱਟਾਂ ਦੇ ਨਾਲ ਬਣਿਆ ਹੋਇਆ। ਅੱਜ ਵੀ ਇਹ ਇੱਦਾਂ ਦਾ ਇੱਦਾਂ ਹੀ ਖੜ੍ਹਾ। ਇਹ ਦੇਖ ਸਕਦੇ ਹੋ, ਪੁਰਾਣੀਆਂ ਇੱਟਾਂ ਅੱਜ ਵੀ ਇੱਦਾਂ ਦੀ ਇੱਦਾਂ ਹੀ ਹੈ, ਠੀਕ ਹੈ। ਅਤੇ ਇਹਦੀ ਕੋਈ ਸਾਰ ਸੰਭਾਲ ਜੇ ਕੀਤੀ ਨਹੀਂ ਗਈ, ਪਰ ਇਹਦੀ ਸਾਰ ਸੰਭਾਲ ਹੋਣੀ ਚਾਹੀਦੀ ਸੀ। ਬਾਕੀ ਆਓ ਪਤਾ ਕਰਦੇ ਹਾਂ, ਜਿਹੜੀ ਇੱਥੇ ਮੀਨਾਰ ਹੈ ਉਹਦੇ ਬਾਰੇ ਵੀ ਪਤਾ ਕਰਦੇ ਹਾਂ। ਬਾਹਰੋਂ ਕੁਛ ਇਸ ਤਰੀਕੇ ਦੀ ਹੈ, ਤੁਸੀਂ ਦੇਖ ਸਕਦੇ ਹੋ ਹਜੇ ਵੀ, ਅੱਜ ਵੀ ਇੱਦਾਂ ਦੀ ਦਿੱਖ ਦਿਖ ਰਹੀ ਹੈ। ਅਤੇ ਇਸ ਤਰੀਕੇ ਦਾ ਦਿੱਖ ਹੈ, ਥੋੜ੍ਹਾ ਜਿਹਾ ਹਿੱਸਾ ਹੀ ਬਚਿਆ ਇਹਦਾ ਸ਼ਿਕਾਰਗਾਹ ਦਾ। ਅਤੇ ਬਾਕੀ ਪਤਾ ਕਰਦੇ ਹਾਂ ਅੱਗੇ ਮੀਨਾਰ ਬਾਰੇ, ਅਗਰ ਮੀਨਾਰ ਦਾ ਪਤਾ ਲੱਗਦਾ ਤੇ। ਇੱਥੋਂ ਦੇਖ ਸਕਦੇ ਹੋ, ਬਿਲਡਿੰਗ ਦਾ ਦਿਖ ਰਿਹਾ ਹੈਗਾ ਪਿੱਛੇ ਸ਼ਿਕਾਰਗਾਹ ਦਾ, ਤੇ ਬਹੁਤ ਜ਼ਿਆਦਾ ਖੰਡਰ ਹੋ ਚੁੱਕੀ ਹੈ, ਕਿਉਂਕਿ ਸਾਰ ਸੰਭਾਲ ਨਾ ਹੋਣ ਕਰਕੇ ਪੂਰੀ ਬਿਲਡਿੰਗ ਜਿਹੜੀ ਖੰਡਰ ਹੋ ਚੁੱਕੀ ਹੈ। ਜਦ ਕਿ ਸਾਰ ਸੰਭਾਲ ਕੀਤੀ ਜਾਂਦੀ ਤੇ ਸ਼ਾਇਦ ਇਹ ਬਚ ਸਕਦੀ ਸੀ। ਤੇ ਅਜੇ ਵੀ ਸਾਰ ਸੰਭਾਲ ਦੀ ਲੋੜ ਹੈ, ਅਗਰ ਸੰਭਾਲ ਲਈ ਜਾਏ ਤਾਂ ਇੰਨੀ ਕੁ ਬਿਲਡਿੰਗ ਵੀ ਸੰਭਾਲ ਸਕਦੇ ਹਾਂ ਆਪਾਂ, ਤੇ ਜੇ ਚਾਹੇ ਗੌਰਮੈਂਟ ਤਾਂ, ਬਾਕੀ ਤਾਂ ਗੌਰਮੈਂਟ ਦੇ ਹੱਥ ਹੈ। ਇਹ ਦੇਖ ਸਕਦੇ ਹੋ, ਇਸੇ ਪੁਰਾਣੀ ਬਿਲਡਿੰਗ ਦਾ ਪਿਛਲਾ ਹਿੱਸਾ, ਇਹ ਪੂਰਾ ਪੁਰਾਣੀ ਦੀਵਾਰ ਹੈ, ਦੇਖ ਸਕਦੇ ਹੋ, ਔਰ ਪੁਰਾਣੀ ਇਸੇ ਤਰੀਕੇ ਦੀ ਬਣੀ ਹੋਈ ਹੈ। ਉਸ ਟਾਈਮ ਦੀ ਹੀ ਪੁਰਾਣੀ ਬਿਲਡਿੰਗ ਹੈ ਔਰ ਅੱਜ ਵੀ ਇਸੇ ਤਰੀਕੇ ਹੀ ਬਣੀ ਹੋਈ ਹੈ ਤੇ ਪੁਰਾਣੀ ਇੱਟਾਂ ਦੀ ਬਣੀ ਹੋਈ ਹੈ। ਕੁਝ ਥੋੜ੍ਹੀ ਬਹੁਤ ਰੈਨੋਵੇਸ਼ਨ ਹੋਈ ਹੈ, ਪਰ ਉਨੀ ਰੈਨੋਵੇਸ਼ਨ ਨਹੀਂ ਹੈ। ਮੇਬੀ ਗੌਰਮੈਂਟ ਨੂੰ ਰੈਨੋਵੇਟ ਕਰਨਾ ਚਾਹੀਦਾ। ਤੇ ਇਹ ਬਿਲਕੁਲ ਪੂਰੀ ਬਿਲਡਿੰਗ ਇਸ ਤਰ੍ਹਾਂ ਲਾਸਟ ਵਿੱਚ ਜਾ ਕੇ ਲਾਸਟ ਤੱਕ ਹੈ ਤੇ ਇਹ ਪੂਰੀ ਪੂਰੀ ਦੀਵਾਰ ਹੈ ਉੱਥੇ ਤੱਕ, ਠੀਕ ਹੈ। ਕਿਸੇ ਦਾ ਘਰ ਵੀ ਹੈ ਤਾਂ ਉੱਥੇ ਜਾ ਵੀ ਨਹੀਂ ਸਕਦੇ ਆਪਾਂ, ਪਰ ਇਹ ਨਾਲ ਮਤਲਬ ਇਹ ਪੁਰਾਤਨ ਪੂਰੀ ਬਿਲਡਿੰਗ ਹੈ, ਤੁਸੀਂ ਦੇਖ ਸਕਦੇ ਹੋ। ਇਹ ਪੁਰਾਣੀ ਦਿੱਖ ਅੱਜ ਵੀ ਉੱਦਾਂ ਦੀ ਉੱਦਾਂ ਹੀ ਮੌਜੂਦ ਹੈ। ਇਹ ਬਿਲਡਿੰਗ ਜਿਹੜੀ ਹੈ ਤੀਸਰੀ ਮੰਜ਼ਿਲ ਸੀ ਜਿੱਥੇ ਆਪਾਂ ਗਏ ਸੀ, ਇੱਕ ਮੰਜ਼ਿਲ ਹੈ ਕਿ ਇੱਕ ਮੰਜ਼ਿਲ ਥੱਲੇ ਹੈ। ਤੇ ਪੰਡਿਤ ਜੀ ਮੰਦਰ ਦੇ ਨੇ, ਉਹ ਸਾਡੇ ਨਾਲ ਜਾ ਰਹੇ ਤੇ ਉਹ ਕਹਿੰਦੇ ਵੀ ਮੈਂ ਤੁਹਾਨੂੰ ਦਿਖਾ ਲਿਆਉਂਦਾ। ਤੇ ਪੰਡਿਤ ਜੀ ਦਿਖਾ ਰਹੇ ਨੇ। ਇਹ ਦੇਖੋ, ਇਹ ਥੱਲੇ ਦੀ ਬਿਲਡਿੰਗ, ਇੱਕ ਇਹ ਥੱਲੇ ਦਾ ਮੰਜ਼ਿਲ ਹੈ, ਇਹ ਗਰਾਊਂਡ ਫਲੋਰ ਵਾਲੀ ਮੰਜ਼ਿਲ ਹੈ, ਇੱਕ ਮੰਜ਼ਿਲ ਇਹਦੇ ਥੱਲੇ ਹੈ, ਯਾਨੀ ਤਿੰਨ ਮੰਜ਼ਿਲਾ ਇਮਾਰਤ ਸੀ ਇਹ। ਤੇ ਇਹ ਪੁਰਾਣਾ ਪੱਥਰ ਉਸ ਵੇਲੇ ਦਾ ਲੱਗਾ ਹੋਇਆ ਔਰ ਉਸ ਤਰੀਕੇ ਦੀ ਹੀ ਬਣੀ ਹੋਈ ਹੈ। ਅੱਜ ਵੀ ਪੁਰਾਣੀਆਂ ਇੱਟਾਂ ਉੱਦਾਂ ਦੀ ਉੱਦਾਂ ਹੀ ਦਿਖ ਰਹੀਆਂ, ਹੈ ਨਾ। ਤੇ ਇਹ ਰਸਤਾ ਹੁੰਦਾ ਸੀ ਇੱਥੇ, ਪਿੱਛੋਂ ਵੀ ਰਸਤਾ ਹੈਗਾ ਸੀ, ਬਟ ਉਹ ਮਕਾਨ ਬਣਨ ਕਰਕੇ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ। ਤੇ ਇਹ ਪੂਰੀ ਪੂਰੀ ਬਿਲਡਿੰਗ ਹੈ, ਤੁਸੀਂ ਦੇਖ ਸਕਦੇ ਹੋ। ਇਹ ਪੁਰਾਤਨ ਬਿਲਡਿੰਗ ਹੈ ਪੂਰੀ ਪ੍ਰੋਪਰ ਉਸੇ ਤਰੀਕੇ ਦੀ ਉੱਦਾਂ ਹੀ ਪਈ ਹੈ। ਔਰ ਤਿੰਨ ਮੰਜ਼ਿਲਾ ਇਮਾਰਤ ਹੈ, ਪੰਡਿਤ ਜੀ ਦੇ ਦੱਸਣ ਦੇ ਅਨੁਸਾਰ ਕਿ ਇਹ ਤਿੰਨ ਮੰਜ਼ਿਲਾ ਇਮਾਰਤ ਸੀ। ਜਿੱਥੇ ਆਪਾਂ ਉੱਪਰ ਜਾ ਕੇ ਆਏ ਸੀਗੇ ਉਹ ਥਰਡ ਮੰਜ਼ਿਲ ਸੀ, ਇਹ ਗਰਾਊਂਡ ਫਲੋਰ, ਇਸ ਤੋਂ ਥੱਲੇ ਜਿਹੜੀ ਮੰਜ਼ਿਲ ਹੈ ਉਹ ਬੇਸਮੈਂਟ 'ਚ ਦਬ ਗਈ ਹੈ, ਯਾਨੀ ਉਸ ਵੇਲੇ ਉਹ ਗਰਾਊਂਡ ਹੋਏਗਾ, ਇਹ ਫਸਟ ਤੇ ਉਹ ਸੈਕਿੰਡ ਹੋਏਗੀ। ਇਸ ਤਰੀਕੇ ਦੀ ਇਹ ਬਿਲਡਿੰਗ ਸੀ, ਤੁਸੀਂ ਦੇਖ ਸਕਦੇ ਹੋ। ਇਹ ਤਿੰਨ ਮੰਜ਼ਿਲਾ ਇਮਾਰਤ ਉਹਨਾਂ ਸਮਿਆਂ ਦੇ ਅੰਦਰ ਸੀ, ਉਹਨਾਂ ਸਮੇਂ 'ਚ ਇਹ ਤਿੰਨ ਮੰਜ਼ਿਲਾ ਇਮਾਰਤ ਬਣਾਈ ਗਈ ਸੀ। ਤੇ ਇਹ ਸ਼ਿਕਾਰਗਾਹ ਹੁੰਦੀ ਸੀ। ਤੇ ਜਦੋਂ ਸ਼ਿਕਾਰ ਕਰਨ ਵਾਸਤੇ ਸ਼ਾਹਜਹਾਂ ਆਉਂਦਾ ਸੀ ਤੇ ਉਹ ਇੱਥੇ ਆ ਕੇ ਰੁਕਦਾ ਸੀ ਤੇ ਇਹ ਉਹਨੇ ਸ਼ਿਕਾਰਗਾਹ ਬਣਾਈ ਸੀ ਤੇ ਉਹਨਾਂ ਸਮਿਆਂ ਦੀ ਇਹ ਸ਼ਿਕਾਰਗਾਹ ਬਣੀ ਹੋਈ ਹੈ। ਤੇ ਇਸ ਪਾਸੇ ਇਹਦਾ ਰਸਤਾ ਮੈਂ ਤੁਹਾਨੂੰ ਪਹਿਲੇ ਹੀ ਦਿਖਾ ਚੁੱਕਾ। ਤੇ ਇਹ ਬਿਲਡਿੰਗ ਉਸ ਵੇਲੇ ਦੀ ਹਜੇ ਤੱਕ ਸਾਂਭ ਕੇ, ਮਤਲਬ ਇਸ ਤਰ੍ਹਾਂ ਦੀ ਪਈ ਹੈ ਅਜੇ ਤੱਕ, ਇੱਕ ਤਰੀਕੇ ਸਾਂਭੀ ਪਈ ਹੈ, ਕਿਉਂਕਿ ਘਰਾਂ ਦੇ ਵਿਚਕਾਰ ਹੈ ਤੇ ਕੋਈ ਨੁਕਸਾਨ ਜ਼ਿਆਦਾ ਹੈ ਨਹੀਂ। ਸੋ ਆਓ ਅੱਗੇ ਉਹ ਮੀਨਾਰ 'ਤੇ ਚੱਲਦੇ ਹਾਂ, ਜਿਹੜੀ ਮੀਨਾਰ ਬਣਾਈ ਗਈ ਸੀ ਇੱਥੇ, ਜਿਹਨੂੰ ਛੋਟਾ ਕੁਤੁਬ ਮੀਨਾਰ ਕਹਿੰਦੇ ਆ। ਆਓ ਆਪਾਂ ਉੱਥੇ ਵੀ ਚੱਲਦੇ ਹਾਂ।
तूने ग्रुप में ऐड किया था, उसमें शायद से
ਇਹ ਤੁਸੀਂ ਦੇਖ ਸਕਦੇ ਹੋ ਮੀਨਾਰ 'ਤੇ ਜਾਣ ਦਾ ਰਸਤਾ ਹੈ। ਇਹ ਉੱਪਰ ਮੀਨਾਰ ਬਣੀ ਹੋਈ ਹੈ, ਠੀਕ ਹੈ। ਇਹਨੂੰ ਹੀ ਛੋਟਾ ਕੁਤੁਬ ਮੀਨਾਰ ਕਿਹਾ ਜਾਂਦਾ ਹੈ। ਫਿਲਹਾਲ ਗੇਟ ਬੰਦ ਪਿਆ ਹੈ, ਸ਼ਾਇਦ ਕੰਸਟਰਕਸ਼ਨ ਵਗੈਰਾ ਚੱਲਣ ਦੇ ਕਰਕੇ। ਇਹਦੇ ਆਉਣ ਦਾ ਰਸਤਾ ਕੁਛ ਇਸ ਤਰ੍ਹਾਂ ਵੀ ਹੈ ਤੇ ਤੁਸੀਂ ਇਸ ਰਸਤੇ ਤੋਂ ਵੀ ਆ ਸਕਦੇ ਹੋ, ਦੋਨੋਂ ਤਰਫੋਂ, ਤੇ ਦੋਨੋਂ ਤਰਫੋਂ ਰਸਤਾ ਹੈ। ਤੇ ਇਹ ਮੀਨਾਰ 'ਤੇ ਜਾਣ ਦਾ ਰਸਤਾ ਫਿਲਹਾਲ ਬੰਦ ਪਿਆ, ਸੋ ਅਸੀਂ ਬਾਹਰੋਂ ਹੀ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਮੀਨਾਰ ਉਸ ਵੇਲੇ ਦੀ ਮੀਨਾਰ ਹੈ ਜਦੋਂ ਸ਼ਾਹਜਹਾਂ ਨੇ ਇੱਥੇ ਬਣਾਈ ਸੀ ਸ਼ਿਕਾਰਗਾਹ, ਜਿਹਦਾ ਅਸੀਂ ਹੁਣੇ ਤੁਹਾਨੂੰ ਪਹਿਲਾਂ ਹੀ ਵੀਡੀਓ ਬਣਾ ਦਿਖਾ ਚੁੱਕੇ ਹਾਂ। ਤੇ ਇਹ ਉਸੇ ਦਾ ਹਿੱਸਾ ਹੈ। ਤੇ ਜਦੋਂ ਸ਼ਾਹਜਹਾਂ ਇੱਥੇ ਆਉਂਦਾ ਸੀ ਤੇ ਇੱਥੇ ਉਹਦੇ ਹਾਥੀ ਘੋੜੇ ਵਗੈਰਾ ਕੁਛ ਰੁਕਦੇ ਸੀ, ਸ਼ਾਇਦ ਉਸ ਵਾਸਤੇ ਜਗ੍ਹਾ ਬਣੀ ਸੀ। ਔਰ ਇਹਨੂੰ ਛੋਟਾ ਕੁਤੁਬ ਮੀਨਾਰ ਵੀ ਕਿਹਾ ਜਾਂਦਾ। ਔਰ ਇਹ ਉੱਤਮ ਨਗਰ ਏਰੀਆ ਦੇ ਵਿੱਚ ਹੈ, ਦਿੱਲੀ ਦੇ ਉੱਤਮ ਨਗਰ ਹਸਪਤਾਲ ਵਿਲੇਜ ਦੇ ਅੰਦਰ। ਤਾਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰੋਂ ਦੀ ਇਸ ਰੂਟ 'ਤੇ ਜਦੋਂ ਤੁਸੀਂ ਜਾਓਗੇ ਤਾਂ ਅੱਗੇ ਜਾ ਕੇ ਤੁਸੀਂ ਰਾਈਟ ਹੋਗੇ ਤੇ ਸਿੱਧਾ ਸ਼ਿਕਾਰਗਾਹ ਪਹੁੰਚੋਗੇ, ਜਿਹੜੀ ਮੈਂ ਸ਼ਿਕਾਰਗਾਹ ਦੀ ਵੀਡੀਓ ਬਣਾਈ ਹੈ।
ਸੋ ਇਹ ਗੇਟ ਬੰਦ ਸੀ ਪਹਿਲਾਂ, ਪਰ ਆਪਾਂ ਨਾ ਆਸੇ ਪਾਸੇ ਪਤਾ ਕਰਕੇ ਗੇਟ ਖੁਲਵਾਇਆ ਤੇ ਅਸੀਂ ਕਿਹਾ ਵੀ ਸਾਡੇ ਜਿਹੜੇ ਵਿਊਅਰਸ ਹੈ ਉਹਨਾਂ ਨੂੰ ਅਸੀਂ ਇਹ ਦਿਖਾ ਸਕੀਏ। ਸੋ ਅਸੀਂ ਗੇਟ ਖੁਲਵਾਇਆ ਤੇ ਗੇਟ ਖੁੱਲ੍ਹਣ ਤੋਂ ਬਾਅਦ ਸਾਨੂੰ ਗੇਟਕੀਪਰ ਨੇ ਕਿਹਾ ਕਿ ਯਾਰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5, 5:30 ਵਜੇ ਤੱਕ ਖੁੱਲ੍ਹਾ ਹੁੰਦਾ, 5 ਵਜੇ ਤੱਕ। ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਬਟ ਹੁਣ ਅਸੀਂ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ। ਉਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਟਾਈਮ ਦਿੱਤਾ ਤੇ ਅਸੀਂ ਇਸ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਉੱਪਰ ਚੱਲ ਕੇ ਦੇਖਦੇ ਹਾਂ। ਤੇ ਐਂਟਰੀ ਜਦੋਂ ਉੱਪਰ ਪੌੜੀਆਂ ਚੜ੍ਹ ਆਏ ਹਾਂ ਅਸੀਂ, ਠੀਕ ਹੈ। ਤੇ ਪੌੜੀਆਂ ਚੜ੍ਹ ਕੇ ਆਪਾਂ ਦੇਖ ਰਹੇ ਮਤਲਬ ਕਾਫੀ ਪੁਰਾਣੀਆਂ ਪੌੜੀਆਂ ਨੇ ਔਰ ਇਹ ਇਸ ਤਰੀਕੇ ਦੀ ਜਗ੍ਹਾ ਹੈ ਔਰ ਬਹੁਤ ਜ਼ਿਆਦਾ ਹੀ ਖੰਡਰ ਹੋ ਚੁੱਕੀ ਹੈ, ਲੋਕਾਂ ਨੇ ਕਬਜ਼ਾ ਵੀ ਕਰ ਲਈ ਹੈ। ਔਰ ਇਹ ਕਿਹਾ ਜਾਂਦਾ 17ਵੀਂ ਸੈਂਚੁਰੀ ਦੀ ਬਣੀ ਹੋਈ ਇਮਾਰਤ ਹੈ। 17th sanctuary ਦੇ ਵਿੱਚ ਸ਼ਾਹਜਹਾਂ ਨੇ ਬਣਾਈ ਸੀ ਔਰ ਇੱਥੇ ਜਿਹੜੇ ਨੇ ਉਹਦੇ ਹਾਥੀ ਘੋੜੇ ਵਗੈਰਾ ਹੀ ਹੁੰਦੇ ਸੀ ਔਰ ਇਹਨੂੰ ਐਜ਼ ਅ ਮਿਨੀ ਕੁਤੁਬ ਮੀਨਾਰ ਕਿਹਾ ਜਾਂਦਾ ਹੈ। ਇਹ ਬਹੁਤ ਉੱਚੀ ਮਤਲਬ ਮੀਨਾਰ ਸੀ, ਉੱਪਰ ਅੱਧੀ ਜਿਹੜੀ ਬਿਲਡਿੰਗ ਟੁੱਟ ਚੁੱਕੀ ਹੈ, ਹਜੇ ਵੀ 3 ਤੋਂ 4 ਮੰਜ਼ਿਲ ਬਿਲਡਿੰਗ ਜਿਹੜੀ ਬਚੀ ਹੋਈ ਹੈ। ਬਟ ਗੌਰਮੈਂਟ the care ਨਾ ਹੋਣ ਕਰਕੇ ਇੱਥੇ ਬੱਚੇ ਜਿਹੜੇ ਪਲੇਗਰਾਊਂਡ ਬਣਾ ਕੇ ਖੇਡਦੇ, ਬਟ ਇਹ ਚੀਜ਼ ਬੜੀ ਗਲਤ ਹੈ, ਕਿਉਂਕਿ ਸਾਨੂੰ ਇਹ 17th sanctuary ਦੀ ਜਿਹੜੀ ਬਿਲਡਿੰਗ ਹੈ ਜਾਂ ਇਹਦੇ ਨਾਲ ਦਾ ਜੋ ਸ਼ਿਕਾਰਗਾਹ, ਉਹਨੂੰ ਬਚਾਉਣਾ ਚਾਹੀਦਾ ਗੌਰਮੈਂਟ ਨੂੰ। ਬਟ ਉਹੀ ਹੈ ਕਿ ਕੋਈ ਕੇਅਰ ਨਹੀਂ ਪਈ ਵਿੱਚ। ਪਿੱਛੇ ਜਿਹੇ ਇਹਦੇ ਥੋੜ੍ਹੀ ਕੰਸਟਰਕਸ਼ਨ ਵਗੈਰਾ ਚੱਲ ਰਹੀ ਸੀ, ਲੋਕਾਂ ਮਤਲਬ ਗੌਰਮੈਂਟ ਨੇ ਇੱਥੇ ਥੋੜ੍ਹਾ ਜਿਹਾ ਕੰਮ ਸ਼ੁਰੂ ਕੀਤਾ ਮੇਬੀ, ਬਟ ਫਿਰ ਵੀ ਇੱਕ ਇਤਿਹਾਸਿਕ ਧਰੋਹਰ ਹੈ ਤੇ ਇਸ ਦੀ ਜਿਹੜੀ ਮਤਲਬ ਕਹਿ ਸਕਦੇ ਕਿ ਤੁਸੀਂ ਸਾਂਭ ਸੰਭਾਲ ਨਹੀਂ ਹੋਈ ਤੇ ਸਾਂਭ ਸੰਭਾਲ ਹੋਣੀ ਚਾਹੀਦੀ ਹੈ। 17th sanctuary ਦੀ ਇਹ ਬਿਲਡਿੰਗ ਅੱਜ ਵੀ ਇੱਦਾਂ ਦੀ ਇੱਦਾਂ ਹੀ ਖੜ੍ਹੀ ਔਰ ਆਪਣਾ ਜਿੰਨਾ ਵੀ ਇਹਦੇ ਨਾਲ ਜੋ ਕੁਝ ਬੀਤਿਆ ਉਸ ਨੂੰ ਦਰਸਾਉਂਦੀ ਹੈ।
ਸੋ ਬੜੀ ਬੁਰੀ ਹਾਲਤ ਹੈ ਇਹਦੀ, ਬਟ ਗੌਰਮੈਂਟ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦਾ ਮਤਲਬ ਬਣਦਾ। ਸੋ ਚਲੋ ਦੇਖਦੇ ਹਾਂ ਆਪਾਂ।
ਉੱਤਮ ਨਗਰ ਹਸਤਸਾਲ ਵਿਲੇਜ ਦੇ ਅੰਦਰ ਹੈ। ਤੇ ਅੱਜ ਦੇ ਵਲੌਗ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਨਵੇਂ ਵੀਡੀਓ ਤੇ ਨਵੇਂ ਹਿਸਟੋਰੀਕਲ ਪਲੇਸ ਦੇ ਨਾਲ। ਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਤੇ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦੇਣਾ। ਤੇ ਲਾਈਕ, ਸ਼ੇਅਰ ਦੱਬ ਕੇ ਕਰ ਦੇਣਾ। ਔਰ ਤੁਸੀਂ ਦੇਖ ਸਕਦੇ ਹੋ ਏਰੀਆ ਬਿਲਕੁਲ ਸਾਫ ਸੁਥਰਾ ਏਰੀਆ। ਤੇ ਲਾਈਕ, ਸ਼ੇਅਰ ਦੱਬ ਕੇ ਕਰੋ ਔਰ ਸਪੋਰਟ ਕਰੋ, ਤੁਹਾਡੇ ਸਪੋਰਟ ਦੀ ਹੀ ਲੋੜ ਹੈ। ਸੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਸਤਿ ਸ੍ਰੀ ਅਕਾਲ।